ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਵੇਖੋ ਪੀ ਕੇ ਘੁੱਟ ਅੰਮ੍ਰਿਤ ਦਾ, ਚਿੜੀ ਵੀ ਲੜ ਪਈ ਬਾਜ਼। ਵੇਖੋ ਪੀ ਕੇ ਘੁੱਟ ਅੰਮ੍ਰਿਤ ਦਾ, ਚਿੜੀ ਵੀ ਲੜ ਪਈ ਬਾਜ਼। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਹਨੇਰਿਆਂ ਨੂੰ ਅੱਖਾਂ ਮਿਲੀਆਂ, ਖਾਮੋਸ਼ੀਆਂ ਨੂੰ ਆਵਾਜ਼। ਹਨੇਰਿਆਂ ਨੂੰ ਅੱਖਾਂ ਮਿਲੀਆਂ, ਖਾਮੋਸ਼ੀਆਂ ਨੂੰ ਆਵਾਜ਼। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਓ ਨਾਨਕ ਦੀ ਜੋਤ ਸੀ, ਓ ਨਾਨਕ ਦੀ ਜੋਤ ਸੀ, ਤਾਈਂ ਉਸ ਦੇ ਖੂਨ ਵਿੱਚ ਕੁਰਬਾਨੀ ਦਾ ਰਿਵਾਜ, ਤਾਈਂ ਉਸ ਦੇ ਖੂਨ ਵਿੱਚ ਕੁਰਬਾਨੀ ਦਾ ਰਿਵਾਜ। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਆਪਣਾ ਸਭ ਕੁਝ ਮਿਟਾ ਕੇ ਉਹ ਸਾਨੂੰ ਸਦਾ ਲਈ ਕਰ ਗਿਆ ਆਬਾਦ। ਆਪਣਾ ਸਭ ਕੁਝ ਮਿਟਾ ਕੇ ਉਹ ਸਦਾ ਲਈ ਸਾਨੂੰ ਕਰ ਗਿਆ ਆਬਾਦ। ਲੇਖੇ ਸਾਡੇ ਉਹ ਲਾ ਗਿਆ ਆਪਣਾ ਸਾਰਾ ਪਰਿਵਾਰ। ਲੇਖੇ ਉਹ ਸਾਡੇ ਲਾ ਗਿਆ ਆਪਣਾ ਸਾਰਾ ਪਰਿਵਾਰ। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਪੰਜ ਪਿਆਰੇ ਸਾਜ, ਪੰਜ ਪਿਆਰੇ ਸਾਜ, ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼। ਦਸਵੇਂ ਗੁਰਾਂ ਨੇ ਕੀਤਾ ਪੰਥ ਖਾਲਸੇ ਦਾ ਆਗਾਜ਼।